ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਅਪ੍ਰੈਲ 15, 1563 ਈਸਵੀ, ਵਿਸਾਖ 1920 ਬਿਕਰਮੀ ਨੂੰ ਸ੍ਰੀ GuruRamDas ਜੀ ਦੇ ਘਰ MataBhani ਜੀ ਦੀ ਕੁੱਖੋਂ Goindwal ਵਿਖੇ ਹੋਇਆ। ਆਪ ਮੁੱਢ ਤੋਂ ਹੀ ਬੜੇ ਹੋਣਹਾਰ ਅਤੇ ਸੰਤ ਸੁਭਾਅ ਸਨ। ਗੁਰੂ ਅਮਰਦਾਸ ਜੀ ਆਪਣੀ ਪੁੱਤਰੀ ਬੀਬੀ ਭਾਨੀ ਦੇ ਘਰ ਤੀਜੇ ਪੁੱਤਰ ਦਾ ਜਨਮ ਸੁਣ ਕੇ ਅਸੀਸ ਦੇਣ ਲਈ ਗਏ। ਕੁੱਛੜ ਲੈਂਦੇ ਹੀ ਪਾਤਸ਼ਾਹ ਨੇ ਫਰਮਾਇਆ, ਇਹ ਭਾਰੀ ਪੁਰਖ ਹੋਵੇਗਾ। ਮਾਮਾ ਮੋਹਨ ਬਹੁਤ ਪਿਆਰ ਕਰਦੇ ਸਨ। ਗੁਰੂ ਜੀ ਨੇ ਵੀ ਜਦੋਂ ਹੋਸ਼ ਸੰਭਾਲੀ ਤਾਂ ਉਹ ਵੀ ਬਾਬਾ ਮੋਹਨ ਜੀ ਦਾ ਬੇਹੱਦ ਸਤਿਕਾਰ ਕਰਦੇ। ਇਹ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ। ਸਭ ਤੋਂ ਵੱਡਾ ਭਰਾ ਬਾਬਾ ਪ੍ਰਿਥੀ ਚੰਦ, ਜਨਮ 1557 ਈਸਵੀ, ਅਤੇ ਉਹਨਾਂ ਤੋਂ ਛੋਟਾ ਬਾਬਾ ਮਹਾਦੇਵ, ਜਨਮ 1560 ਈਸਵੀ ਸਨ। ਜਿੱਥੇ ਬਾਬਾ ਪ੍ਰਿਥੀ ਚੰਦ ਗੁਰੂ ਗੱਦੀ ਦੀ ਜ਼ਿੰਮੇਵਾਰੀ ਨੂੰ ਐਸ਼ੋ ਇਸ਼ਰਤ ਦਾ ਸਮਾਨ ਸਮਝਦੇ ਸਨ, ਉੱਥੇ ਬਾਬਾ ਮਹਾਦੇਵ ਦੀ ਦੁਨੀਆਦਾਰੀ ਅਤੇ ਸੇਵਾ ਦੇ ਕਾਰਜ ਵਿੱਚ ਕੋਈ ਦਿਲਚਸਪੀ ਨਹੀਂ ਸੀ। ਜਦ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਲਈ ਨਾਮਜ਼ਦ ਕੀਤਾ ਗਿਆ ਤਾਂ ਪ੍ਰਿਥੀ ਚੰਦ ਨੇ ਬਹੁਤ ਵਿਰੋਧ ਕੀਤਾ ਅਤੇ ਪਿਤਾ GuruRamDas ਜੀ ਨਾਲ ਵੀ ਝਗੜਿਆ। ਗੁਰੂ ਜੀ ਨੇ ਸਮਝਾਇਆ ਕਿ ਮੇਰੇ ਤੋਂ ਵੀ ਪਹਿਲਾਂ ਤੁਹਾਡੇ ਨਾਨਾ ਜੀ ਹੀ ਗੁਰੂ ਅਰਜਨ ਦੇਵ ਜੀ ਨੂੰ BaniKaBohitha ਕਹਿ ਗਏ ਸਨ, ਬਾਕੀ ਤਾਂ ਅਸੀਂ ਉਹਨਾਂ ਦੀਆਂ ਇੱਛਾਵਾਂ ਤੇ ਹੀ ਫੁੱਲ ਚੜ੍ਹਾ ਰਹੇ ਹਾਂ। ਇਸ ਬਾਰੇ ਇਹ ਦੱਸਣਾ ਯੋਗ ਹੋਵੇਗਾ ਕਿ ਆਪ ਬੱਚੇ ਹੀ ਸਨ ਕਿ ਇਹਨਾਂ ਦੀ ਗੇਂਦ ਉਸ ਕਮਰੇ ਵਿੱਚ ਜਾ ਪਈ ਜਿੱਥੇ ਗੁਰੂ ਅਮਰਦਾਸ ਜੀ ਆਰਾਮ ਕਰ ਰਹੇ ਸਨ। ਇਹ ਰਿੜ੍ਹਦੇ ਰਿੜ੍ਹਦੇ ਉਸ ਕਮਰੇ ਵਿੱਚ ਗਏ ਤਾਂ ਗੇਂਦ ਨੂੰ ਨਾ ਵੇਖ ਕੇ ਇਹਨਾਂ ਸੋਚਿਆ ਕਿ ਉਸ ਮੰਜੇ ਉੱਤੇ ਹੋਵੇਗੀ ਜਿੱਥੇ ਨਾਨਾ ਗੁਰੂ ਜੀ ਆਰਾਮ ਕਰ ਰਹੇ ਸਨ। ਇਹ ਛੋਟੇ ਹੋਣ ਕਾਰਨ ਮੰਜੇ ਉੱਤੇ ਝਾਤੀ ਨਾ ਮਾਰ ਸਕੇ, ਪਰ ਉਸਦੇ ਪਾਵੇ ਨੂੰ ਫੜ ਕੇ ਐਸਾ ਜ਼ੋਰ ਨਾਲ ਹਿਲਾਇਆ ਕਿ ਨਾਨਾ ਜੀ ਦੀ ਜਾਗ ਖੁੱਲ੍ਹ ਗਈ। ਉਹਨਾਂ ਨੇ ਸਹਿਜ ਸੁਭਾਅ ਹੀ ਆਖਿਆ ਕਿ ਇਹ ਕਿਹੜਾ ਵੱਡਾ ਭਾਰੀ ਮਹਾਂਪੁਰਖ ਹੈ। ਇਤਨੇ ਨੂੰ MataBhani ਜੀ ਵੀ ਉੱਥੇ ਪੁੱਜ ਗਏ ਅਤੇ ਕਹਿਣ ਲੱਗੇ, ਇਹ ਤੁਹਾਡਾ ਦੋਹਤਾ ਹੈ ਜੀ। ਗੁਰੂ ਜੀ ਨੇ ਚੁੱਕ ਕੇ ਛਾਤੀ ਨਾਲ ਲਾਇਆ ਤੇ ਬਚਨ ਕੀਤਾ, ਦੋਹਤਾ BaniKaBohitha. ਬੀਬੀ ਭਾਨੀ ਗੁਰੂ ਅਮਰਦਾਸ ਜੀ ਦੀ ਛੋਟੀ ਬੇਟੀ ਸੀ, ਜਿਸ ਦਾ ਜਨਮ ਬਾਸਰਕੇ ਵਿਖੇ 21 ਮਾਘ 1591 ਬਿਕਰਮੀ 2 ਫਰਵਰੀ 1500 ਈਸਵੀ ਨੂੰ ਹੋਇਆ। ਬੀਬੀ ਭਾਨੀ ਦਾ ਨੇਮ ਸੀ ਕਿ ਉਹ ਅੰਮ੍ਰਿਤ ਵੇਲੇ ਉੱਠਦੇ, ਗੁਰੂ ਪਿਤਾ ਦਾ ਇਸ਼ਨਾਨ ਕਰਾਉਂਦੇ ਅਤੇ ਉਹਨਾਂ ਦੇ ਸੁੱਖ ਆਰਾਮ ਦਾ ਹਰ ਵੇਲੇ ਧਿਆਨ ਰੱਖਦੇ ਸਨ। ਸ਼ਾਇਦ ਇਹੋ ਕਾਰਨ ਸੀ ਕਿ ਗੁਰੂ ਜੀ ਨੇ ਆਪਣੀ ਉਮਰ ਦੇ 6 ਸਾਲ 11 ਮਹੀਨੇ 17 ਦਿਨ ਬੀਬੀ ਜੀ ਦੇ ਪਤੀ GuruRamDas ਜੀ ਨੂੰ ਦੇ ਦਿੱਤੇ ਸਨ।
ਇਹ ਗੱਲ ਇਵੇਂ ਵਾਪਰੀ ਕਿ ਗੁਰੂ ਅਮਰਦਾਸ ਜੀ ਆਪਣੇ ਘਰ ਵਿਹੜੇ ਵਿੱਚ ਆਏ, ਜਿੱਥੇ ਬੀਬੀ ਭਾਨੀ ਅਤੇ ਬੀਬੀ ਆਤਮਾ ਦੇਵੀ ਮੋਹਰੀ ਜੀ ਦੇ ਘਰੋਂ ਆਪਣੇ ਕੰਮ ਕਾਜ ਵਿੱਚ ਲੱਗੀਆਂ ਹੋਈਆਂ ਸਨ, ਕਿ ਗੁਰੂ ਜੀ ਨੇ ਭਾਨੀ ਜੀ ਨੂੰ ਆਵਾਜ਼ ਦੇ ਕੇ ਕਿਹਾ ਕਿ ਜੇ ਮਾਲਕ ਦਾ ਭਾਣਾ ਵਰਤੇ ਰਾਮਦਾਸ ਗੁਜ਼ਰ ਜਾਵੇ ਤਾਂ ਸੱਚ ਦੱਸੀਂ ਤੂੰ ਕੀ ਕਰੇ? ਇਹ ਸੁਣ ਕੇ ਬੀਬੀ ਜੀ ਨੇ ਸਿਰ ਝੁਕਾ ਦਿੱਤਾ ਅਤੇ ਕੋਈ ਉਜ਼ਰ ਨਾ ਕੀਤਾ। ਉਸ ਸਮੇਂ ਗੁਰੂ ਜੀ ਨੇ ਫਰਮਾਇਆ ਕਿ ਮੈਂ ਆਪਣੀ ਉਮਰ ਦੇ 6 ਸਾਲ 11 ਮਹੀਨੇ 17 ਦਿਨ ਰਾਮਦਾਸ ਜੀ ਨੂੰ ਦਿੰਦਾ ਹਾਂ, ਅਤੇ ਇਹ ਕਹਿ ਕੇ ਆਪ ਉਹ ਜੋਤੀ ਜੋਤ ਸਮਾ ਗਏ। ਇਹ ਗੱਲ ਬੀਬੀ ਭਾਨੀ ਜੀ ਦੀ ਰਜ਼ਾ ਵਿੱਚ ਰਹਿ ਕੇ ਪਿਤਾ ਗੁਰੂ ਜੀ ਦੀ ਲਗਨ ਅਤੇ ਨਿਸ਼ਚੇ ਨਾਲ ਕੀਤੀ ਸੇਵਾ ਦਾ ਫਲ ਸੀ। ਗੁਰੂ ਅਮਰਦਾਸ ਜੀ ਨੇ ਇੱਕ ਵਾਰੀ ਇਹ ਫਰਮਾਇਆ ਸੀ ਕਿ ਇਹ ਤੇਰਾ ਛੋਟਾ ਪੁੱਤਰ ਸਭ ਜਗਤ ਨੂੰ ਤਾਰਨ ਵਾਲਾ ਹੋਵੇਗਾ। ਬੀਬੀ ਭਾਨੀ ਇਸ ਬੱਚੇ ਨੂੰ ਸਦਾ ਇਹ ਅਸੀਸ ਦਿੰਦੇ ਸਨ ਕਿ ਤੈਨੂੰ ਹਰੀ ਦਾ ਨਾਮ ਕਦੇ ਨਾ ਭੁੱਲੇ, ਜੋ ਗੁਰੂ ਅਰਜਨ ਦੇਵ ਜੀ ਨੇ ਬਾਅਦ ਵਿੱਚ ਬਾਣੀ ਦੇ ਰੂਪ ਵਿੱਚ ਦਰਜ ਕਰ ਦਿੱਤਾ ਸੀ।
ਪੂਤਾ ਮਾਤਾ ਕੀ ਅਸੀਸ।
ਨਿਮਖ ਨ ਬਿਸਰਿਓ ਤੁਮ ਕਉ, ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕਉ ਹੋਇ ਦਿਆਲਾ, ਸਤ ਸੰਗ ਤੇਰੀ ਪ੍ਰੀਤ। ਕਾਪੜ ਪਤੀ ਪਰਮੇਸ਼ਰ, ਰਾਖ ਭੋਜਨ ਕੀਰਤਨ ਨੀਤ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਗੁਰੂ ਅਰਜਨ ਦੇਵ ਜੀ ਦਾ ਜੀਵਨ ਕਿਵੇਂ ਢਾਲਿਆ ਜਾ ਰਿਹਾ ਸੀ। ਪ੍ਰੋਫੈਸਰ ਸਤੀਬੀਰ ਸਿੰਘ ਅਨੁਸਾਰ ਗੁਰੂ ਦੀ ਨਾਮ ਦੀ ਮੂਰਤ, ਰਜ਼ਾ ਦੀ ਸੂਰਤ, ਕੀਰਤਨ ਦੇ ਭੰਡਾਰ, ਬਾਣੀ ਦੇ ਬੋਹਿਥ ਸਦਾ ਆਤਮਿਕ ਆਨੰਦ ਵਿੱਚ ਰਹਿੰਦੇ ਸਨ। ਗੁਰੂ ਪਿਤਾ GuruRamDas ਜੀ ਆਪ ਰਿਸ਼ਤੇ ਵਿੱਚ ਗੁਰੂ ਅਮਰਦਾਸ ਜੀ ਦੇ ਜਵਾਈ ਸਨ, ਪਰ ਆਪ ਜੀ ਨੇ ਲਗਭਗ 27 ਵਰ੍ਹੇ ਗੁਰੂ ਘਰ ਦੀ ਸੰਗਤ ਦੀ ਬਾਉਲੀ ਸਾਹਿਬ ਤਿਆਰ ਕਰਨ ਵਿੱਚ ਅਤੇ ਹੋਰ ਸੇਵਾ ਇੰਨੀ ਲਗਨ ਨਾਲ ਕੀਤੀ ਕਿ ਰਿਸ਼ਤੇਦਾਰੀ ਨੂੰ ਭੁੱਲ ਕੇ ਇੱਕ ਨਿਸ਼ਠਾਵਾਨ ਸੇਵਕ ਬਣ ਕੇ ਸੇਵਾ ਵਿੱਚ ਗਲਤਾਨ ਰਹੇ। ਇੱਥੋਂ ਤੱਕ ਕਿ ਜਦ ਉਹਨਾਂ ਦੀ ਬਰਾਦਰੀ ਦੀ ਕੁਝ ਸੋਢੀ ਸੰਗਤ ਨੇ ਗੁਰੂ ਅਮਰਦਾਸ ਜੀ ਕੋਲ ਗਿਲਾ ਕੀਤਾ ਕਿ ਜੇਠਾ ਜੀ ਆਪਣੀ ਰਿਸ਼ਤੇਦਾਰੀ ਨੂੰ ਭੁੱਲ ਕੇ ਇੰਨੀ ਖੁੱਭ ਕੇ ਸੇਵਾ ਕਰਦੇ ਹਨ ਤੇ ਹਰ ਵੇਲੇ ਟੋਕਰੀ ਸਿਰ 'ਤੇ ਰੱਖੀ ਫਿਰਦੇ ਹਨ, ਆਪ ਜੀ ਤਾਂ ਸਿਆਣੇ ਹੋ, ਆਪ ਹੀ ਕੁਝ ਰਿਸ਼ਤੇ ਦਾ ਖਿਆਲ ਕਰੋ। ਇਸ ਉੱਤੇ ਗੁਰੂ ਅਮਰਦਾਸ ਜੀ ਨੇ ਫਰਮਾਇਆ ਕਿ ਇਹ ਟੋਕਰੀ ਨਹੀਂ, ਇਹ ਅਕਾਲ ਪੁਰਖ ਦੀਆਂ ਮਿਹਰਾਂ ਦਾ ਛਤਰ ਹੈ। ਜੇਠਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸੋਢੀ ਪਰਿਵਾਰ ਦੇ ਇਹ ਸੱਜਣ ਰਿਸ਼ਤੇਦਾਰੀ ਤੇ ਅਭਿਮਾਨ ਵਿੱਚ ਆਪ ਜੀ ਦੀ ਮਹਿਮਾ ਤੋਂ ਬਿਲਕੁਲ ਅਣਜਾਣ ਹਨ। ਇਸ ਲਈ ਮੇਰੀ ਬੇਨਤੀ ਹੈ ਕਿ ਇਹਨਾਂ ਦੀ ਗੱਲ ਦਾ ਬੁਰਾ ਨਾ ਮਨਾਉਣਾ। ਉਹਨਾਂ ਆਪਣੀ ਬਰਾਦਰੀ ਦੇ ਲੋਕਾਂ ਨੂੰ ਵੀ ਕਿਹਾ ਕਿ ਇਹ ਮੇਰਾ ਸਹੁਰਾ ਘਰ ਨਹੀਂ, ਬਲਕਿ ਮੁਕਤੀ ਦਾ ਦਰ ਹੈ। ਗੁਰੂ ਅਰਜਨ ਦੇਵ ਜੀ ਪਹਿਲੇ ਗੁਰੂ ਸਨ ਜੋ ਗੁਰੂ ਸਵਾਰੇ ਵਾਤਾਵਰਨ ਵਿੱਚ ਪਲ ਰਹੇ ਸਨ। ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਦੇ ਰੂਪ ਵਿੱਚ 28 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਪਾਸ ਕਰਤਾਰਪੁਰ ਆਏ। ਉਹ ਪਹਿਲਾਂ ਦੇਵੀ ਦੇ ਭਗਤ ਸਨ ਜੋ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਗੁਰੂ ਅੰਗਦ ਦੇਵ ਬਣੇ। ਗੁਰੂ ਅਮਰਦਾਸ ਜੀ ਵੀ ਲਗਭਗ 62 ਸਾਲ ਦੀ ਉਮਰ ਵਿੱਚ ਗੁਰੂ ਅੰਗਦ ਦੇਵ ਜੀ ਕੋਲ ਖਡੂਰ ਸਾਹਿਬ ਆਏ। ਉਹ ਇੰਨਾ ਚਿਰ ਤੀਰਥ ਯਾਤਰਾ, ਇਸ਼ਨਾਨ ਆਦਿ ਕਰਦੇ ਰਹੇ। ਖਡੂਰ ਸਾਹਿਬ ਹੀ ਉਹਨਾਂ ਲਗਭਗ 12 ਸਾਲ ਘਾਲ ਕਮਾਈ ਕੀਤੀ ਅਤੇ ਲਗਭਗ 73 ਸਾਲ ਦੀ ਉਮਰ ਵਿੱਚ ਗੁਰੂ ਗੱਦੀ ਦੀ ਬਖਸ਼ਿਸ਼ ਹੋਈ। GuruRamDas ਜੀ ਵੀ 17 ਸਾਲ ਦੀ ਉਮਰ ਵਿੱਚ Goindwal ਸਾਹਿਬ ਆਏ ਸਨ। ਇੱਕ ਗੁਰੂ ਅਰਜਨ ਦੇਵ ਜੀ ਹੀ ਸਨ ਜੋ ਗੁਰੂ ਸਿੱਖੀ ਦੇ ਮਾਹੌਲ ਵਿੱਚ ਹੀ ਨਹੀਂ, ਬਲਕਿ ਨਾਨਾ ਗੁਰੂ ਦੀ ਛਤਰ ਛਾਇਆ ਹੇਠ ਉੱਥੇ ਹੀ ਜਨਮੇ ਤੇ ਵਿੱਦਿਆ ਪ੍ਰਾਪਤ ਕੀਤੀ। ਗੁਰਮੁਖੀ ਆਪ ਜੀ ਨੇ ਬਾਬਾ ਬੁੱਢਾ ਜੀ ਦੀ ਦੇਖ ਰੇਖ ਵਿੱਚ ਨਾਨਾ ਗੁਰੂ ਜੀ ਤੋਂ ਸਿੱਖੀ ਅਤੇ ਗਣਿਤ ਮੋੜੀ ਜੀ ਤੋਂ। ਭਾਈ ਗੁਰਦਾਸ ਤੇ ਭਾਈ ਸਾਵਨ ਮੱਲ ਆਪ ਜੀ ਦੇ ਸਹਿਪਾਠੀ ਸਨ। ਦੇਵਨਾਗਰੀ ਪਾਂਧੇ ਪਾਸੋਂ ਤੇ ਸੰਸਕ੍ਰਿਤ ਪੰਡਿਤ ਬੇਣੀ ਪਾਸੋਂ ਸਿੱਖੀ। ਆਪ ਜੀ ਦਾ ਹਰ ਬੋਲੀ ਪ੍ਰਤੀ ਗਿਆਨ ਬਹੁਤ ਵਿਸ਼ਾਲ ਸੀ। ਆਪ ਕੀਰਤਨ ਵੀ ਵਧੀਆ ਕਰ ਲੈਂਦੇ ਸਨ। ਸਿਰੰਦਾ ਆਪ ਜੀ ਦਾ ਮਨ ਭਾਉਂਦਾ ਸਾਜ਼ ਸੀ। ਆਪ ਰਾਗਾਂ ਦੇ ਵੀ ਮਾਹਿਰ ਸਨ ਅਤੇ ਇੱਕ ਨਿਪੁੰਨ ਚਿੱਤਰਕਾਰ ਸਨ। ਆਪ ਜੀ ਦੀ gurbani ਰਚਨਾ ਤੋਂ ਪਤਾ ਲੱਗਦਾ ਹੈ ਕਿ ਆਪ ਜੀ ਨੂੰ ਸ਼ਾਸਤਰਾਂ, ਸਮ੍ਰਿਤੀਆਂ ਆਦਿ ਦਾ ਪੂਰਾ ਗਿਆਨ ਸੀ। ਕੁਰਾਨ ਸ਼ਰੀਫ ਦੀਆਂ ਸਿੱਖਿਆਵਾਂ ਤੇ ਵੀ ਆਪ ਜੀ ਦੀ ਪੂਰੀ ਪਕੜ ਸੀ। ਆਪ ਜੀ ਨੂੰ ਉਸਾਰੀ ਕਲਾ ਦਾ ਬਹੁਤ ਗਿਆਨ ਸੀ। ਆਪ ਘੋੜ ਸਵਾਰੀ ਤੇ ਨੇਜ਼ਾਬਾਜ਼ੀ ਦੇ ਵੀ ਮਾਹਿਰ ਸਨ। ਲੰਗਰ ਦੇ ਭਾਂਡੇ ਮਾਂਜਣਾ ਤੇ ਸੰਗਤ ਦੀ ਸੇਵਾ ਕਰਨਾ ਵੀ ਆਪ ਜੀ ਦਾ ਸ਼ੌਕ ਸੀ। ਨਾਨਾ ਗੁਰੂ ਦੀ ਨਿਮਰਤਾ ਤੇ ਪਿਤਾ ਦੀ ਘਾਲ ਕਮਾਈ ਦਾ ਅਸਰ। ਗੁਰੂ ਅਰਜਨ ਦੇਵ ਜੀ ਨੇ ਨਾਨਾ ਗੁਰੂ ਜੀ ਨੂੰ ਬਚਪਨ ਦੇ 11 ਸਾਲ ਬਤੌਰ ਗੁਰੂ ਬਹੁਤ ਨੇੜਿਓਂ ਵੇਖਿਆ। ਗੁਰੂ ਜੀ ਸਦਾ ਖੇੜੇ ਵਿੱਚ ਰਹਿੰਦੇ ਸਨ। ਘਰ ਦੇ ਗੁਜ਼ਾਰੇ ਲਈ ਦੁਕਾਨ ਕਰਦੇ ਸਨ। ਸ਼ਬਦ ਦੀ ਵਿਆਖਿਆ ਕਰਦੇ ਸਨ। ਕੋਈ ਜਾਤ ਪਾਤੀ ਵਿਤਕਰਾ ਨਹੀਂ ਸੀ ਅਤੇ ਕੋਈ ਭੁੱਖਾ ਤਿਹਾਇਆ ਵੀ ਨਹੀਂ ਰਹਿੰਦਾ ਸੀ। ਮੌਤ ਦਰ ਖਾਸ ਕਰ ਜਵਾਨੀ ਉਮਰੇ ਬਹੁਤ ਘੱਟ ਸੀ। ਜੇ ਕਦੇ ਕੋਈ ਵਿਧਵਾ ਵੀ ਹੋ ਜਾਂਦੀ ਤਾਂ ਗੁਰੂ ਜੀ ਯੋਗ ਵਰ ਟੋਲ ਕੇ ਉਸ ਦਾ ਮੁੜ ਵਿਆਹ ਕਰ ਦਿੰਦੇ ਸਨ। ਕੋਈ ਚੋਰੀ ਡਾਕੇ ਦੀ ਵਾਰਦਾਤ ਦਾ ਡਰ ਨਹੀਂ ਸੀ। ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਆਪ ਜੀ ਦੀ ਇੱਕ ਵੱਡੀ ਦੇਣ ਹੈ, ਜਿਸ ਲਈ 12 ਮੰਜੀਆਂ ਕਾਇਮ ਕੀਤੀਆਂ ਗਈਆਂ। ਇਹ ਸਾਰਾ ਵਰਤਾਰਾ ਗੁਰੂ ਅਰਜਨ ਦੇਵ ਜੀ ਨੇ ਆਪਣੇ ਜ਼ਿਹਨ ਵਿੱਚ ਸਮੋ ਲਿਆ ਸੀ। ਇਸ ਤੋਂ ਛੁੱਟ ਗੁਰੂ ਜੀ ਗ੍ਰਸਤ ਵਿੱਚ ਉਦਾਸ ਅਤੇ ਮਾਇਆ ਤੋਂ ਨਿਰਲੇਪ ਰਹਿੰਦੇ ਸਨ। ਇਤਨਾ ਤੇਜ ਪ੍ਰਤਾਪ ਤੇ ਬਲ ਹੁੰਦਿਆਂ ਹੋਇਆਂ ਗੁਰੂ ਜੀ ਨਿਮਰਤਾ ਦੇ ਪੁੰਜ ਸਨ। ਪਿਤਾ ਭਾਈ ਜੇਠਾ ਜੀ ਦੀ ਘਾਲ ਕਮਾਈ ਦਾ ਅਸਰ ਵੀ ਉਹਨਾਂ ਤੇ ਖੂਬ ਪੈ ਰਿਹਾ ਸੀ। ਗੁਰੂ ਅਮਰਦਾਸ ਜੀ ਦੇ ਤੇਜ ਪ੍ਰਤਾਪ ਬਾਰੇ ਸੁਣ ਕੇ ਹੀ ਅਕਬਰ ਬਾਦਸ਼ਾਹ ਵੀ ਦਰਸ਼ਨਾਂ ਨੂੰ ਆਇਆ ਸੀ, ਜਿਸ ਨੇ ਪਹਿਲੇ ਪੰਗਤ ਪਾਤਸ਼ਾਹੀ ਸੰਗਤ ਦੇ ਨਿਯਮ ਅਨੁਸਾਰ ਪਹਿਲਾਂ ਲੰਗਰ ਛਕਿਆ ਅਤੇ ਫਿਰ ਗੁਰੂ ਜੀ ਦੇ ਦਰਸ਼ਨ ਅਤੇ ਉਹਨਾਂ ਨਾਲ ਵਿਚਾਰਾਂ ਚਰਚਾ ਕੀਤੀਆਂ ਅਤੇ ਲੰਗਰ ਵਾਸਤੇ ਜਗੀਰ ਦੇਣ ਦੀ ਪੇਸ਼ਕਸ਼ ਵੀ ਕੀਤੀ। ਇਹ ਵੱਖਰੀ ਗੱਲ ਹੈ ਕਿ ਗੁਰੂ ਜੀ ਨੇ ਬਾਦਸ਼ਾਹ ਦਾ ਧੰਨਵਾਦ ਕੀਤਾ ਅਤੇ ਆਖਿਆ ਸੀ ਕਿ ਲੰਗਰ ਸੰਗਤਾਂ ਦੇ ਉੱਦਮ ਨਾਲ ਹੀ ਚੱਲਣਾ ਚਾਹੀਦਾ ਹੈ ਅਤੇ ਚੱਲੇਗਾ ਵੀ। ਬਾਦਸ਼ਾਹ ਨੇ ਬੀਬੀ ਭਾਨੀ ਲਈ ਅੰਮ੍ਰਿਤਸਰ ਵਿਖੇ ਜ਼ਮੀਨ ਦਾ ਇੱਕ ਟੁਕੜਾ ਵੀ ਲਿਖ ਦਿੱਤਾ ਸੀ। ਉਸ ਸਮੇਂ ਗੁਰੂ ਅਰਜਨ ਦੇਵ ਜੀ 10 ਸਾਲਾਂ ਦੇ ਬੱਚੇ ਸਨ। ਇਸ ਤੋਂ ਅੱਗੇ ਦੀ ਜਾਣਕਾਰੀ ਤੁਹਾਨੂੰ ਛੇਤੀ ਹੀ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।